ਬੁਢਲਾਡਾ ਸ਼ਹਿਰ ਦੇ ਵਾਰਡ ਨੰਬਰ 18 ਵਿੱਚ ਵਸਨੀਕ ਬੁਢਲਾਡਾ ਦੇ ਦੋ ਪਰਿਵਾਰ, ਜਿਨ੍ਹਾਂ ਵਿੱਚ ਗਰੀਬ ਦਿਹਾੜੀਦਾਰ ਮਜ਼ਦੂਰ ਹਨ, 10 ਦਿਨਾਂ ਤੋਂ ਲਗਾਤਾਰ ਚੱਲ ਰਹੇ ਮੀਂਹ ਦੇ ਚੱਲਦਿਆਂ ਉਹਨਾਂ ਦੇ ਮਕਾਨ ਦਾ ਕਾਫੀ ਵੱਡਾ ਨੁਕਸਾਨ ਹੋਇਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੀੜਤ ਮਜ਼ਦੂਰ ਵੱਖ-ਵੱਖ ਮਕਾਨਾਂ ਦੇ ਮਾਲਕਾਂ ਉੱਤਮ ਸਿੰਘ ਅਤੇ ਹਾਕਮ ਸਿੰਘ ਨੇ ਕਿਹਾ ਕਿ ਬਾਰਿਸ਼ ਕਾਰਨ ਉਹਨਾਂ ਦੋਵਾਂ ਦੇ ਮਕਾਨਾਂ ਨੂੰ ਤਰੇੜਾਂ ਆ ਗਈਆਂ ਹਨ ਅਤੇ ਸਾਰਾ ਕੁਝ ਢਹਿ ਢੇਰੀ ਹੋ ਚੁੱਕਿਆ ਹੈ। ਉਹਨਾਂ ਕਿਹਾ ਕਿ ਮਕਾਨ ਦੇ ਚਾਰੋਂ ਪਾਸੇ ਪਾਣੀ ਭਰ ਗਿਆ ਹੈ ਅਤੇ ਮਕਾਨ ਦੇ ਪਿਛਲੇ ਪਾਸੇ ਪਾਣੀ ਖੜਾ ਹੈ। ਕਿਹਾ ਕਿ ਛੱਤ ਡਿੱਗਣ ਦੇ ਆਸਾਰ ਹੋਏ ਪਏ ਹਨ। ਸਾਡਾ ਸਾਰਾ ਘਰੇਲੂ ਲੋੜੀਂਦਾ ਸਮਾਨ ਵੀ ਫਸਿਆ ਹੋਇਆ ਹੈ। ਇਸ ਮੌਕੇ ਹਾਕਮ ਸਿੰਘ ਨੇ ਕਿਹਾ ਕਿ ਸਾਡਾ ਪਰਿਵਾਰ ਬਿਲਕੁਲ ਗਰੀਬ ਹੈ ਅਤੇ ਅਸੀਂ ਦੋ ਭਰਾ ਦਿਹਾੜੀ ਕਰਕੇ ਘਰ ਦਾ ਗੁਜ਼ਾਰਾ ਕਰਦੇ ਹਾਂ। ਕੋਈ ਐਮਐਲਏ, ਨਾ ਕੋਈ ਐਸਐਸਪੀ, ਨਾ ਕੋਈ ਵਿਧਾਇਕ ਉਹਨਾਂ ਦੀ ਮਦਦ ਲਈ ਉੱਥੇ ਪਹੁੰਚਿਆ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਉਹਨਾਂ ਨੂੰ ਮਕਾਨ ਦੇ ਹੋਏ ਨੁਕਸਾਨ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਦੋਨੋਂ ਪਰਿਵਾਰ ਆਪਣੇ ਮਕਾਨਾਂ ਦੀ ਮੁਰੰਮਤ ਕਰਵਾ ਸਕਣ। ਰਿਪੋਰਟ Jan Kalyan TV, ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਕੀ ਮਸਲਾ ਹੈ ਇਹ?
ਹੈਲੋ, ਸਤਿ ਸ੍ਰੀ ਅਕਾਲ ਜੀ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਜੀ, ਸਾਡੇ ਗਰੀਬਾਂ ਦੇ ਘਰ ਢਹਿ ਗਏ ਜੀ, ਪਾਣੀ ਸਾਰੇ ਆਲੇ ਦੁਆਲੇ ਲੱਗ ਗਿਆ ਜੀ। ਮੇਰੇ ਦਿਓਰ ਨੇ ਦੋ ਜੀ, ਉਹਨਾਂ ਦਾ ਘਰ ਢਹਿਣ ਵਾਲਾ ਗਾ। ਅਸੀਂ ਸਮਾਨ ਚੱਕ ਕੇ ਸਾਰਾ ਬਾਹਰ ਕੱਢਿਆ ਜੀ, ਕਿਸੇ ਦੇ ਘਰੇ ਧਰਿਆ ਗਾ ਜੀ। ਸਾਨੂੰ ਸਰਕਾਰ ਤੋਂ ਇਹ ਮੰਗ ਚਾਹੁੰਦੇ ਹਾਂ ਜੀ, ਸਾਡਾ ਗਰੀਬਾਂ ਦਾ ਘਰ ਬਣਨਾ ਚਾਹੀਦਾ ਤੇ ਸਾਡੀ ਮਦਦ ਕਰਨੀ ਚਾਹੀਦੀ ਹੈ। ਸਾਡੇ ਗਲੀਆਂ ਸੀਵਰੇਜ ਸਾਰਾ ਬੰਦ ਹੋਇਆ ਪਿਆ ਜੀ, ਅਸੀਂ ਕਿੱਥੇ ਜਾ ਸਕਦੇ ਹਾਂ? ਇਹੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਮੇਰੇ ਦਿਓਰਾਂ ਦੀ ਮਦਦ ਕੀਤੀ ਜਾਵੇ, ਸੱਸ ਸਹੁਰਿਆਂ ਦੀ ਮਦਦ ਕੀਤੀ ਜਾਵੇ ਜੀ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਚਾਹੁੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਪ੍ਰਸ਼ਾਸਨ ਤੋਂ ਮੰਗ ਮੰਗਦੇ ਹਾਂ ਕਿ ਅਸੀਂ ਸਾਡਾ ਮੀਂਹ ਕਰਕੇ ਮਕਾਨ ਸਾਡਾ ਸਾਰਾ ਤੇੜਾ, ਕਈ ਦਿਨਾਂ ਤੋਂ ਬਾਅਦ ਤੇੜਾ ਛੱਡ ਗਿਆ ਮਕਾਨ ਸਾਡਾ।
ਸਾਰੇ ਘਰ ਬਹਿ ਗਏ ਜੀ ਸਾਡੇ।
ਸਾਰਾ ਬਹਿ ਗਿਆ ਸਾਡਾ ਮਕਾਨ ਸਾਰਾ। ਪਰ ਨਾ ਕੋਈ ਬੁੱਧਰਾਮ ਨੇ ਆ ਕੇ ਦੇਖਿਆ, ਨਾ ਕਿਸੇ ਨੇ ਨਹੀਂ ਆ ਕੇ ਦੇਖਿਆ। ਵੋਟਾਂ ਮੰਗਣ ਸਾਡੇ ਕੋਲ ਆ ਜਾਂਦੇ ਆ ਘੜੀ ਘੜੀ ਆ ਕੇ। ਕੋਈ ਐਮਸੀ ਨਹੀਂ ਆ ਕੇ ਸਾਡਾ ਕੋਈ ਪਿੱਛਾ ਦੇਖਿਆ ਵੀ ਆ ਕੇ ਤੁਸੀਂ ਕੀ ਵਧੀਆ ਵੀ ਕਿਵੇਂ ਆ। ਸਾਡੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਆ ਸਾਨੂੰ ਵੀ ਸਾਡਾ ਵਧੀਆ ਵੀ ਮਦਦ ਕਰੀ ਜਾਵੇ। ਸਾਡੇ ਸਾਡੇ ਬੱਚੇ ਨਿੱਕੇ ਨਿੱਕੇ, ਅਸੀਂ ਰੁਲਦੇ ਫਿਰਦੇ ਹਾਂ ਇੱਥੇ ਲੈ ਕੇ। ਸਾਰਾ ਸਮਾਨ ਸਾਡਾ ਬਾਹਰ ਗਿਆ, ਘਰੋਂ ਬਾਹਰ ਘਰ ਹੋ ਗਿਆ।
ਇਹ ਕਹਿ ਮੰਗ ਕਰਦੇ ਹਾਂ ਜੀ, ਸਾਡੇ ਕਈ ਦਿਨਾਂ ਤੋਂ ਬਾਰਿਸ਼ ਦੇ ਕਾਰਨ ਮਕਾਨ ਬੈਠੇ ਜੇ, ਸੀਵਰੇਜ ਬੰਦ ਆ ਜੀ ਸਾਡੇ। ਸਾਨੂੰ ਇਹੀ ਸਰਕਾਰ ਵੱਲੋਂ ਮੰਗ ਹੈ ਜੀ, ਸਾਨੂੰ ਮਦਦ ਕਰੀ ਜਾਵੇ। ਸੀਵਰੇਜ ਸਾਡੇ ਜਿਹੜੇ ਆ, ਇਹ ਚੱਲਦੇ ਕਰ ਦੇਣ। ਪਾਣੀ ਕਰਕੇ ਸਾਡਾ ਸਾਰਾ ਘਰ ਬੈਠ ਗਿਆ ਜੀ।
ਕੋਈ ਐਮਐਲਏ ਨਹੀਂ ਆਇਆ ਕੋਈ?
ਕੋਈ ਜੀ ਨਹੀਂ ਆਇਆ ਜੀ ਸਾਡੀ ਮਦਦ ਕਰਨ ਵਾਸਤੇ। ਸਾਨੂੰ ਇਹੀ ਜ਼ਰੂਰ ਮੰਗ ਆ ਜੀ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਇਹੀ ਜੀ, ਸਾਡੇ ਮਕਾਨ ਬਣਾ ਦੇਣ।
ਸਾਡੀ ਛੱਤ ਚਾਹੀਦੀ ਸਾਨੂੰ, ਕੁਛ ਨਹੀਂ ਚਾਹੀਦਾ।
ਸਾਡੇ ਛੋਟੇ ਛੋਟੇ ਬੱਚੇ ਨੇ।
ਸਾਡੇ ਨਿੱਕੇ
ਅਸੀਂ ਬੱਚੇ ਲੈ ਕੇ ਕਿੱਥੇ ਜਾਈਏ ਜੀ, ਛੋਟੇ ਛੋਟੇ ਬੱਚੇ ਸਾਡੇ।
ਹਾਂਜੀ, ਮੇਰਾ ਨਾਮ ਹਾਕਮ ਸਿੰਘ ਜੀ, ਇਹ ਮੇਰੇ ਭਰਾ ਨੇ ਜੀ। ਹਾਂ, ਤੇ ਥੋੜਾ ਸਮਾਂ ਹੋਇਆ ਮਕਾਨ ਬਣਾਏ ਨੂੰ, 5 ਦਿਨਾਂ ਤੋਂ ਬਾਰਿਸ਼ ਪੈ ਰਹੀ ਆ। ਇਹਦੇ ਨਾਲ ਸਾਰਾ ਮਕਾਨ ਜੀ ਇਹ ਤੇੜਾ ਖਾ ਗਿਆ ਜੀ, ਡਿੱਗਣ ਤੇ ਹੋਇਆ ਪਿਆ ਜੀ, ਡਿੱਗਣ ਦੇ ਆਸਾਰ ਹੋਏ ਪਏ ਨੇ। ਸਮਾਨ ਅਸੀਂ ਕਿਸੇ ਦੇ ਘਰੇ ਰੱਖਿਆ ਜੀ, ਕਿਸੇ ਦੇ ਘਰੇ ਪੈਂਦੇ ਆ ਅਸੀਂ, ਦਿਹਾੜੀਦਾਰ ਬੰਦੇ ਆ ਜੀ।
ਤੁਹਾਡਾ ਕਿੰਨਾ ਦਾ ਨੁਕਸਾਨ ਹੈ ਜੀ?
ਨੁਕਸਾਨ ਤਾਂ ਸਾਰਾ ਮਕਾਨ ਹੀ ਦੇਖੋ ਪੱਟਿਆ ਪਿਆ ਜੀ, ਫਰਸ਼ ਬੈਠ ਕੇ ਪਾਣੀ ਫਿਰਦਾ ਮਗਰ ਦੇਖੋ ਜਾ ਕੇ, ਪਾਣੀ ਪਾਣੀ ਹੁੰਦਾ ਜੀ ਮਗਰਲੇ ਪਾਸੇ ਵੀ, ਕੰਧਾਂ ਬੈਠ ਗਈਆਂ ਸਾਰੀਆਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ ਮੁਆਵਜ਼ਾ ਦਿੱਤਾ ਜਾਵੇ ਜੀ। ਸਰਕਾਰ ਸਾਡੀ ਦੇਖਭਾਲ ਕਰੇ ਜੀ। ਕੋਈ ਸਾਡੇ ਕੋਲ ਨੁਮਾਇੰਦਾ ਨਹੀਂ ਆਇਆ ਉਰੇ ਜੀ, ਕੋਈ ਐਮਐਲਏ, ਕੋਈ ਐਮਸੀ, ਕੋਈ ਨਹੀਂ ਆਇਆ ਜੀ।
ਪੂਰੇ ਸੀਵਰੇਜ ਸਾਡੇ ਭਰੇ ਖੜੇ ਨੇ ਜੀ।
ਸੀਵਰੇਜ ਸਾਡਾ ਬਲੌਕ ਹੈ ਜੀ।
ਹਾਂ ਭਾਈ, ਕੋਈ ਸੀਵਰੇਜ ਲੱਗ ਤਾਂ ਕੋਈ
ਸਾਰੇ ਘਰ ਹੀ ਪੱਟੇ ਪਏ ਨੇ ਜਿੰਨੇ ਕਲੋਨੀ ਦੇ ਹੈਗੇ ਨੇ ਉਰੇ ਜੀ।
ਸੀਵਰੇਜ ਅਸੀਂ ਰੋਜ਼ ਕਹਿੰਦੇ ਆ, ਸੀਵਰੇਜ ਕੱਢ ਦਿਓ, ਸੀਵਰੇਜ ਕੱਢ ਦਿਓ, ਮਹੀਨਾ
ਆਹ ਮਗਰਲੇ ਪਾਸੇ ਤੁਸੀਂ ਦੇਖਿਆ ਹੀ ਹੋਣਾ ਵਾ, ਪਾਣੀ ਪਾਣੀ ਫਿਰਦਾ ਜੀ, 2-2 3-3 ਫੁੱਟ ਪਾਣੀ ਹੈ ਕੰਧਾਂ ਨਾਲ ਜੀ।
ਅੱਜ ਤੋਂ 3 ਮਹੀਨੇ ਹੋ ਗਏ ਸੀਵਰੇਜ ਬੰਦ ਹੋਏ ਨੇ, ਸੀਵਰੇਜ ਸਾਡੇ ਕੱਢਣ ਦਾ ਕੋਈ ਨਹੀਂ ਆਇਆ
ਨਾ ਕੋਈ ਐਮਸੀ, ਨਾ ਕੋਈ ਐਮਐਲਏ, ਕੋਈ ਨਹੀਂ ਆਇਆ ਹਾਲੇ ਤੱਕ।
ਐਮਐਲਏ ਕੋਲੇ ਕਿੰਨੇ ਵਾਰੀ ਗਏ ਆ, ਉਹਨਾਂ ਨੇ ਸੁਣੀ ਕੋਈ? ਕੋਈ ਸੁਣਦਾ ਹੀ ਨਹੀਂ ਜੀ, ਕੋਈ ਪ੍ਰਸ਼ਾਸਨ ਨਹੀਂ ਸੁਣਦਾ।
ਤੁਹਾਡਾ ਕਿੰਨੇ ਦਾ ਨੁਕਸਾਨ ਹੋਇਆ ਹੈ?
ਨੁਕਸਾਨ ਤਾਂ ਦੇਖ ਲਓ ਤੁਹਾਡੇ ਸਾਹਮਣੇ ਹੈ ਜੀ।
ਸਾਹਮਣੇ ਹੀ ਸਾਰਾ।
ਸਾਰੇ ਘਰ ਬਹਿ ਗਏ।
ਸਾਰਾ ਘਰ ਹੀ ਖਤਮ ਹੋ ਗਿਆ ਜੀ ਇਹ। ਆਹ ਦੇਖੋ, ਆਹ ਸ਼ੀਸ਼ੇ ਉਸੇ ਸਾਰੇ ਟੁੱਟ ਗਏ ਆ ਜੀ ਦਾਬ ਨਾਲ ਜੀ।
ਇਹ ਕੋਈ ਇੱਕ ਅੱਧੀ ਕੰਧ ਤਾਂ ਹੈ ਨਹੀਂ ਵੀ ਇੱਕ ਅੱਧਾ ਕੰਧ ਹੀ ਹੈ, ਸਾਰੀ ਕੰਧ ਦੀ ਛੱਤ।
ਸਾਰੀਆਂ ਕੰਧਾਂ ਪਾਟ ਗਈਆਂ, ਛੱਤ ਪਾਟ ਗਈ ਜੀ।
ਥੋੜੇ ਜਿਹੇ ਸਾਲ ਪਹਿਲਾਂ ਬਣਾਇਆ ਸੀ ਇਹ।
ਥੋੜਾ ਸਮਾਂ ਹੀ ਹੋਇਆ ਬਣਾਇਆ ਨਾ ਜੀ, ਬੜਾ ਟਾਈਮ ਨਹੀਂ ਹੋਇਆ। ਆ ਫਰਸ਼ ਫੁਰਸ਼ ਸਾਰੇ ਬੈਠੇ ਪਏ ਨੇ ਜੀ, ਪਾਣੀ ਨਿਕਲੀ ਜਾਂਦਾ ਨਾ ਜੀ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ ਮੁਆਵਜ਼ਾ ਦਿੱਤਾ ਜਾਵੇ ਜੀ, ਸਾਡੀ ਸਹਾਇਤਾ ਕਰੇ ਸਰਕਾਰ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।